ਪੂਰੇ ਬੰਨੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਬਾਈ ਨਾਮ ਮੇਰਾ ਜਗਸੀਰ ਹੈ, ਪਿੰਡ ਆਪਣਾ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਜਟਾਣੇ ਕੋਠੇ।
ਜਟਾਣੇ ਕੋਠੇ ਆ ਗਏ।
ਸਹਿਣੇ ਤੋਂ ਵੀ ਦੋ ਕਿਲੋਮੀਟਰ ਹੈ ਤੇ ਮੱਲੀਆਂ ਤੋਂ ਵੀ ਨੇੜੇ, ਪੱਖੋ ਕੈਂਚੀਆਂ, ਭਦੌੜ।
ਠੀਕ ਹੈ, ਇਦਾਂ ਦੇ ਆ ਗਏ ਸਹਿਣਾ ਪਿੰਡ ਹੈਗਾ।
ਤੇ ਹਾਂ ਆਹ ਨੇੜੇ ਦੇ ਪਿੰਡ ਆ ਵਧਾਤੇ, ਉਧਰ ਮੱਲੀਆਂ, ਇਹ ਪਿੰਡ ਆਪਣੇ ਨੇੜੇ।
ਮੋਬਾਈਲ ਨੰਬਰ ਆਪਣਾ
ਆਪਣਾ ਨੰਬਰ ਹੈਗਾ ਛਿਹੱਤਰ ਨੌ ਸੌ ਸੱਠ ਚੌਂਹਠ ਜ਼ੀਰੋ ਸਤਾਸੀ,
ਛਿਹੱਤਰ ਨੌ ਸੌ ਸੱਠ ਚੌਂਹਠ ਜ਼ੀਰੋ ਸਤਾਸੀ।
ਚੌਂਹਠ ਜ਼ੀਰੋ ਸਤਾਸੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਨੇ ਸੂਣ ਵਾਲੀ, ਕਿਹੜਾ ਸੂਆ ਸੂੰਦੀ ਹੈ?
ਇਹਨੇ ਤੀਜੇ ਸੂਏ ਸੂਣਾ ਜੀ।
ਕਹੇ ਨੂੰ ਦੂਜਾ ਵੀ ਚੱਲ ਜਾਂਦੇ ਪਰ ਕੀ ਫਾਇਦਾ।
ਹਾਂ ਨਾ ਨਾ ਝੂਠ ਮਾਰਨਾ ਨਹੀਂ, ਜਮੇ ਨਹੀਂ ਮਾਰਨਾ ਝੂਠ ਦਾ ਕੋਈ ਫਾਇਦਾ ਨਹੀਂ, ਝੂਠ ਵਾਲਾ ਗੱਲ ਨਹੀਂ।
ਠੀਕ ਹੈ, ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ ਸੂੰਦੀ ਆ।
ਤੇ ਕੈ ਦਿਨ ਬਾਕੀ ਪਿਆ ਸੂਣ ਚ ਇਹਦੇ?
ਇੱਕ ਤਰੀਕ ਨੂੰ ਦਿਨ ਪੂਰੇ ਆ ਭਾਈ।
ਇੱਕ ਤਰੀਕ ਨੂੰ ਦਿਨ ਪੂਰੇ ਆ, ਅੱਜ ਹਫਤਾ ਬਾਕੀ ਪਿਆ ਹਨਾ।
ਹਾਂ ਇੱਕ ਤਰੀਕ, ਹਾਂ ਬਸ ਹਫਤਾ ਲੈ ਜੂ।
ਕਿੰਨਾ ਕੁ ਦੁੱਧ ਚੋਇਆ ਪਿਛਲੇ ਸੂਏ ਦਾ? ਪਹਿਲਾਂ ਬਾਲਟੀ ਚ ਚੋਇਆ ਜਿਹੜਾ,
ਇਹਦਾ ਆਪਾਂ ਮੰਨ ਕੇ ਚੱਲੋ ਵੀ ਜਿਵੇਂ ਆਪਣੀ ਸੇਵਾ ਨਾਰਮਲ ਹੁੰਦੀ ਆ, ਉਹ ਸੇਵਾ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਰਹੀ ਹੈ। ਬਾਰਾਂ ਕਹਿ ਕੇ ਦੇਵਾਂਗੇ ਯਾਰ ਆਪਾਂ ਤੇ ਉੱਥੇ ਹੀ ਹੁੰਦੀ ਆ ਗੱਲ ਮੁੜ ਕੇ, ਜਿਵੇਂ ਆਪਾਂ ਕਹਿੰਦੇ ਪੰਦਰਾਂ ਦਿੰਦੀ ਆ, ਸੋਲਾਂ ਦਿੰਦੀ ਆ, ਕੋਈ ਫਾਇਦਾ ਨਹੀਂ ਗੱਲਾਂ।
ਐਵੇਂ ਕਹੇ। ਠੀਕ ਹੈ ਵੀ ਕਹਿਣ ਦਾ ਭਾਵ ਬਾਰਾਂ ਕਿਲੋ ਦੁੱਧ ਆਪਾਂ ਦੂਜੇ ਸੂਏ ਚੋਲਿਆ।
ਬਾਰਾਂ ਕਿਲੋ ਦੀ ਯਾਰ, ਬਾਰਾਂ ਕਿਲੋ ਦੀ ਗਾਰੰਟੀ ਆ, ਕੰਡੇ ਤੇ ਚੜਾਉਂਦੀ ਆ ਬਾਰਾਂ ਕਿਲੋ ਠੰਡਾ ਦੁੱਧ।
ਚਾਹੇ ਕੋਈ ਵਹਿ ਵੀ ਜਿੰਨੇ ਆਪਾਂ ਮੰਗ ਵਾਲੇ ਫਿਰ ਆਪਾਂ ਲੈਵਾਂਗੇ ਉਹਨੇ ਰੇਟ ਉਹ ਹੋਊਗਾ, ਪਰ ਗੱਭਣ ਵਾਲਾ ਰੇਟ ਨਹੀਂ ਹੋਣਾ।
ਹਾਂ ਬਾਰੇ
ਜੇ ਕੋਈ ਵੀਰ ਕਹਦੇ ਵੀ ਬਾਰਾਂ ਗੱਪ ਮਾਰੀ ਜਾਂਦੇ, ਬਾਰਾਂ ਆਪਾਂ ਬਣਾ ਦਾਂਗੇ ਆਪਾਂ ਨੂੰ, ਪਰ ਨਾਲੇ ਫਿਰ ਮਹੀਨਾ ਚੋ ਕੇ ਦੇਵਾਂਗੇ।
ਬਾਰਾਂ ਜਮਾ ਆਪਾਂ ਸੂਏ ਤੇ ਚਲੇ ਜਾਣਾ। ਹਾਂ ਉਹਦਾ ਗੱਲ ਹੈਗੀ ਆ, ਪਹਿਲੇ ਜੈਡ ਬਲੈਕ ਹੈ, ਬਟਨ ਵਾਲੀ ਝੋਟੀ ਹੈ,
ਠੀਕ। ਅੱਜ ਇਹਦਾ ਗੱਭਣ ਦਾ ਰੇਟ ਕੀ ਰੱਖਿਆ ਆਪਾਂ?
ਲੱਖ ਚੋਂ ਨਰਮ ਹੋ ਜੂ ਮਾੜੀ ਮੋਟੀ।
ਗੱਭਣ ਸੂਕੇ ਤਾਂ ਨਹੀਂ ਹੁੰਦੀ ਫਿਰ?
ਹਾਂ ਸੂਗੇ ਦਾ ਕਿੱਥੇ ਜੇ ਸੂਗੇ ਦਾ
ਠੀਕ ਹੈ। ਚਵਾਈ ਚਵੀ ਧਾਰਾ ਧੁਰਾ
ਦਵਾਈ ਗਾਰੰਟੀ ਥਣਾ ਦੀ ਆਪਾਂ ਜੇ ਆਪਾਂ ਤੋਂ ਲੈ ਕੇ ਜਾਂਦਾ ਬੰਦਾ ਇਸ ਲੋਟ, ਥਣਾ ਦੀ ਆਪਣੀ ਗਾਰੰਟੀ ਉਹ ਸੂਣ ਤੱਕ।
ਹੂੰ ਹੋਰ ਕੋਈ ਗਰੰਟੀ ਨਹੀਂ।
ਹਾਂ ਹੋਰ ਤਾਂ ਫਿਰ ਤੇਰੇ ਕੋਲ ਤਾਂ ਭਾਰ ਦੀ ਗਾਰੰਟੀ ਹੈ, ਸੀਲ ਦੀ ਗਾਰੰਟੀ ਹੈ।
ਜਾਇਜ਼ ਗੱਲ ਆ,
ਜਦ ਭਾਰ ਪਾਇਆ ਅਗਲੇ ਨੇ ਯਾਰ ਰੁਪਈਏ ਲਾਉਣੇ, ਆਪਾਂ ਭਾਰ ਪੈਂਦੀ ਦੇ ਦਈਏ।
ਜਾਇਜ਼ ਗੱਲ ਆ ਹਨਾ,
ਹਾਂ ਉਹ ਨਹੀਂ ਕੰਮ ਗਲਤ ਨਹੀਂ ਕਰਨਾ। ਜੇ ਭਾਰ ਭਰੋਟੇ ਵਾਲਾ ਪਸ਼ੂ ਆ ਵੀ ਜਾਵੇ ਆਪਾਂ ਦੱਸ ਕੇ ਦਿੰਨੇ ਅਗਲੇ ਨੂੰ ਵੀ ਯਾਰ ਆਹ ਨੁਕਸਾ ਆ, ਕਰ ਦਿਆਂਗੇ ਮਾੜਾ ਮੋਟਾ।
ਜਾਇਜ਼ ਗੱਲ। ਇਹ ਲੱਖ ਚੋਂ ਮਾਨਤਾਨ ਹੋ ਜਾਊਗਾ। ਟੀਕਾ ਵਧੀਆ ਭਰਾਇਆ ਵਾ।
ਇਹਦੇ ਲੱਗਿਆ ਵਾ ਮੰਨ ਕੇ ਚੱਲ ਪ੍ਰਧਾਨ ਪ੍ਰਧਾਨ ਕਹਿੰਦਾ ਡਾਕਟਰ, ਉਹਦਾ ਟੀਕਾ ਲੱਗਿਆ ਵਾ।
ਠੀਕ ਹੈ, ਠੀਕ ਹੈ ਵੀ ਚੰਗਾ ਸਾ।
ਹਰਿਆਣੇ ਦਾ ਝੋਟਾ ਚੰਗਾ
ਠੀਕ ਹੈ, ਧੋਰੀ ਬਾਹਰ ਨੂੰ ਇਹਨੂੰ। ਤੇ ਹਫਤਾ ਲੈਂਦੇ ਸੂਣ ਚ ਹਜੇ ਹਨਾ, ਹਫਤਾ ਸੂਣ ਚ ਬਾਕੀ ਪਿਆ।
ਹਫਤਾ ਲੈ ਜੂ।
ਲੇਵਾ ਲੂਵਾ ਦੇਖੋ ਸਾਫ ਸੁਥਰਾ ਜੀ, ਸਿੰਘ ਸੁੰਗ ਵੀ ਕੁੰਡਾ ਸੋਹਣਾ ਮੁੜਿਆ ਵਾ ਹਨਾ।
ਚੰਗੀ ਝੋਟੀ ਆ, ਵਧੀਆ ਠੰਡੇ ਸੁਭਾਅ ਦੀ ਚੰਗੀ ਝੋਟੀ ਆ ਯਾਰ ਪੂਰੀ ਬਣ।
ਸੋ ਕਹਿਣ ਦਾ ਭਾਵ ਚੰਗੀ ਕੇਅਰ ਤੇਰਾਂ ਬਾਰਾਂ ਕਿਲੋ ਦੁੱਧ ਮੱਝਾਂ ਦਿੰਦੀਆਂ ਤੇ ਉਹ ਦਿੰਦੀਆਂ ਮੰਨ ਕੇ ਚਲੋ ਵੀ ਲੱਖ ਵਾਲੀਆਂ।
ਹਾਂ
ਇਦਾਂ ਦੀ ਝੋਟੀਆਂ ਆਮ ਜੇ ਮੰਨ ਕੇ ਚਲੋ ਦੇਖੀਏ ਵੀ ਸਵਾ ਲੱਖ ਡੇਢ ਲੱਖ ਮੰਗਿਆ, ਉਹ ਵੀ ਥੋੜਾ ਸੀ ਹਨਾ।
ਹਾਂ ਨਾ ਮੰਗਣ ਤਾਂ ਹੁਣ ਆਪਾਂ ਕਹਿੰਦੇ ਨਾ ਇੱਕ ਪੱਚੀ ਲੈਣਾ ਜੀ, ਇੱਕ ਵੀਹ ਲੈਣਾ, ਲੋਕ ਮੰਗੀ ਵੀ ਜਾਂਦੇ ਆ ਫਿਰ ਐਵੇਂ ਖੜੇ ਨਾ।
ਉਹ ਵਿਕਣ ਦਾ ਚੀਜ਼ ਨਹੀਂ ਹੁੰਦਾ।
ਹਾਂ ਜਿੰਨੇ ਦੀ ਚੀਜ਼ ਆਪਾਂ ਉਹਨੇ ਦਾ ਵਿਕੂ,
ਕਣਕ ਦਾ ਭਾਅ ਬਾਈ ਸੌ ਪਝੱਤਰ ਦਾ ਮੰਡੀ 'ਚ ਲਾ ਕੇ ਬਹਿ ਜਾਓ, ਬਾਈ ਸੌ ਪਝੱਤਰ ਨੂੰ ਵਿਕੂਗੀ।
ਉਹਨੇ ਨੂੰ ਵਿਕੂ।
ਜੇ ਕਹਿ ਦੋ ਅੱਸੀ ਨੂੰ ਵਿਕਣੇ, ਬੈਠੇ ਰਹੋ ਉੱਥੇ।
ਇੱਕ ਗੱਲ ਹੋਰ ਆ ਤੈਨੂੰ ਦੱਸ ਹੱਸਣ ਵਾਲੀ, ਆ ਵੋਟਾਂ ਆਉਂਦੀਆਂ ਸਰਪੰਚੀ ਦੀਆਂ, ਆਪਾਂ ਹਰੇਕ ਨੂੰ ਬੰਦੇ ਨੂੰ ਹੱਥ ਬੰਨ੍ਹ ਕੇ ਕਹਿੰਦੇ ਆ ਊਂ ਭਰੱਪੇ ਤੌਰ ਤੇ ਵੀ ਭਾਈ ਸੰਮਤੀ ਨਾਲ ਚੱਲੋ, ਕੋਈ ਜਿੱਤ ਜੇ ਕੋਈ ਹਾਰ ਜੇ, ਖੁਸ਼ੀ ਨੂੰ ਲੜਾਈ ਆ, ਖਬਰਾਂ ਆਉਣ ਵੀ ਲੱਗ ਗਈਆਂ ਮੋਬਾਈਲਾਂ ਤੇ।
ਠੀਕ ਹੈ, ਵੀ ਕੀ ਫਾਇਦਾ ਉਹ ਗੱਲਾਂ ਦਾ ਹਨਾ।
ਉਹ ਗੱਲਾਂ 'ਚ ਕੋਈ ਫਾਇਦਾ ਨਹੀਂ। ਮੈਂਬਰ ਨੇ ਮੈਂਬਰ ਬਣ ਜਾਣਾ, ਸਰਪੰਚ ਨੇ ਸਰਪੰਚ।
ਹੂੰ
ਉਹ ਐਵੇਂ ਇੱਕ ਬੰਦੇ ਦਾ ਸਿਰ ਪਾੜਿਆ ਪਿਆ ਰਾਤ ਦਾ, ਨਿੱਕੇ ਨਿੱਕੇ ਜਵਾਕ ਆ ਵਿਚਾਰੇ ਦਾ, ਮੈਨੂੰ ਤਰਸ ਆਇਆ ਰਾਤ।
ਕੀ ਫਾਇਦਾ ਉਹ ਗੱਲਾਂ ਦਾ ਹਨਾ।
ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਠੀਕ ਹੈ,
ਉਹ ਗੱਲ ਕਰੋ ਜਿਹੜੀ ਭਾਈ ਤੰਤ ਹੋਵੇ ਕਿ ਨਹੀਂ ਵੀ।
ਹੁਣ ਆਪਾਂ ਲੱਖ ਕਰੇ ਹਰ ਇੱਕ ਨੂੰ ਸਮਝ ਜਾਓ।
ਹਾਂ, ਤੇਰਾ ਕੰਮ ਆ ਵੀਡੀਓ ਬਣਾਉਣੀ, ਸਮਝਿਆ ਕਿ ਤੂੰ ਤਾਂ ਵੀਡੀਓ ਬਣਾਉਣੀ ਆ।
ਹੂੰ
ਮੈਂ ਜੇ ਹੁਣ ਇੱਥੇ ਮਾਰ ਕੇ ਝੂਠ ਅਗਲੇ ਨੂੰ ਕਹਿੰਦਾ ਬਾਈ ਵੀ ਆਏ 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 ਆ, ਉਹ ਮੇਰੀ ਗੱਲ ਮਾੜੀ ਆ।
ਜੈ ਗੱਲ ਹਨਾ,
ਆਪਾਂ ਕਹਿੰਦੇ ਉਹ ਕੰਮ ਕਰੋ ਜਿਹੜਾ ਅਗਲੇ ਦੀਂਦਾ, ਅਗਲੇ ਨੂੰ ਮੂਹਰੇ ਏਡੀ ਦੁਨੀਆ ਹੁਣ ਕੰਬਲੀ ਨਹੀਂ ਅਗਲੇ ਦੇ ਚੱਲ ਜੇ।
ਜੈ ਗੱਲ ਆ।
ਹਾਂ, ਪੂਰੀ ਸਾਂਭੀ ਵੀ ਆ ਝੋਟੀ, ਸਰੋਂ ਸਰੋਂ ਦਾ ਤੇਲ ਚਾਰ ਪਾਇਆ ਉਹਦੇ, ਖੁਰਲੀ ਭਰੀ ਪਈ ਆ, ਪੂਰਾ ਸਾਂਭਿਆ ਵਾ।
ਤੇ ਲੱਖ ਜਮਾ ਅੱਗੇ ਸਿੰਘ ਵਾਲੀ ਕ੍ਰਾਸ ਬੈਠ ਦੇਖੀ ਨਾ ਗੱਭਣ ਆਪਾਂ ਹਨਾ। ਕਿੰਨੇ ਟਾਈਮ ਦੀ ਗੱਭਣ ਹੈ ਇਹ?
ਇਹਨੂੰ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈ, ਹਾਂ ਡੇਢ ਮਹੀਨਾ ਰਹਿੰਦਾ ਸੂਣ ਚ।
ਡੇਢ ਮਹੀਨਾ ਸੂਣ ਚ ਰਹਿ ਗਿਆ। ਠੀਕ ਹੈ, ਤੇ ਪਹਿਲਾ ਸੂਆ ਸੂਣੀ ਹੈ ਹਨਾ।
ਪਹਿਲਾ ਸੂਆ ਸੂਣੀ ਆ ਹੁਣ।
ਕ੍ਰਾਸ ਆ ਗਈ ਬੱਚੀ।
ਬੱਚੀ ਪੂਰੀ ਚੰਗੀ ਆ, ਠੰਡੀ ਬੱਚੀ ਹੈ। ਸਕੀ
ਕਿੰਨਾ ਕੁ ਦੁੱਧ ਪਾ ਜੂ ਜਿਹੜੇ ਸਾਰਾ ਬਾਡੀ ਬੰਦ ਰਹੇ ਜੀ?
ਸਕੀਰੀ ਵਾਲੇ ਬੰਦੇ ਨੇ ਦਿੱਤੀ ਸੀ ਕਿਸੇ ਨੇ, ਸਮਝਿਆ ਕਿ ਨਹੀਂ?
ਠੀਕ ਹੈ,
ਉਹ ਤੇ ਆਪਣੇ ਕੋਲੇ ਆ ਕੇ ਬਣ ਗਈ। ਉਹ ਉਹ ਬੰਦਾ ਚ ਹਾਂ ਉਹ ਬੰਦਾ ਜਾਣਿਆ ਸਾਰਾ ਕੁਝ ਸਾਹਮਣੇ ਆ, ਜਾਣੀ ਦੁੱਧ ਬਾਹਲਾ ਨਹੀਂ, ਪੰਦਰਾਂ ਲੀਟਰ ਦਾ ਮੌਜ ਨਹੀਂ ਦੂ।
ਵੀ ਦੁੱਧ ਆਲਾ ਦਾ ਦੇਖ ਕੇ ਲੈ ਲੈ ਯਾਰ, ਚੌਦਾਂ ਮੰਨ ਕੇ ਲੈ ਲੈ ਚਾਹੇ ਬੰਦਾ।
ਹੂੰ ਚੌਦਾਂ ਮੰਨ
ਰੇਟ ਵੇਚਣੀ ਕਿੰਨੇ ਦੀ ਆਪਾਂ ਇਹ?
ਪੈਂਤੀ ਹਜ਼ਾਰ ਇਹਦਾ ਮੁੱਲ।
ਮਾਣ ਤਾਣ
ਤਿੰਨ ਦੋ ਕਰ ਤਿੰਨ ਕਰ ਦਿਆਂਗੇ ਯਾਰ, ਦੇ ਦਿਆਂਗੇ ਬੱਤੀ ਕਰ ਦਿਆਂਗੇ, ਕੋਈ ਨਹੀਂ, ਕੋਈ ਫਰਕ ਪੈਂਦਾ ਆਪਾਂ ਤਾਂ।
ਬੱਤੀ ਹਜ਼ਾਰ ਦੀ ਦੇ ਦਾਂਗੇ, ਛੋਟ ਸਪਾ ਵੀ ਕਰ ਦਾਂਗੇ। ਤੋਰ ਦੀ ਮਾੜਾ ਜਿਹਾ। ਸੋ ਫਿਰ ਬੱਤੀ ਹਜ਼ਾਰ ਦੀ ਡੇਢ ਮਹੀਨਾ ਸੂਣ ਚ ਰਹਿ ਗਿਆ।
ਹੋਰ ਆਪਾਂ ਤਾਂ ਕਹਿੰਦੇ ਯਾਰ ਕਿਸੇ ਚੰਗੇ ਥਾਂ ਜਾ ਵੜੇ, ਕੋਈ ਆਪਾਂ ਨੂੰ ਲਾਂਭਾ ਨਾ ਦੇਵੇ, ਆਪਾਂ ਲਾਂਭੇ ਤੋਂ ਬਾਹਲੇ ਚੱਲੂ।
ਤੇ ਜਾਏ ਕਰਾ ਵੀ ਆਪਾਂ ਸਾਂਭ ਲਈ ਗੱਭਣ ਰਹਿ ਗਈ ਹਨਾ।
ਹਾਂ, ਮੈਂ ਉਹਨਾਂ ਕੋਲੇ ਰਹਿੰਦੀ ਨਹੀਂ ਸੀ, ਉਹਨਾਂ ਨੇ ਦੋ ਵਾਰੀ ਟੀਕਾ ਭਰਾ ਬੁੜੀਆਂ ਸੀ, ਉਹ ਕਈ ਸਕੀਰੀ ਚ ਗਏ, ਉਹ ਕਹਿੰਦੇ ਬਾਈ ਤੁਸੀਂ ਲੈ ਜਾਓ, ਅਸੀਂ ਲਿਆਤੀ, ਪਹਿਲੇ ਟੀਕੇ ਦੀ ਰਹਿ ਗਈ।
ਠੀਕ ਹੈ, ਠੀਕ ਹੈ, ਬਾਪਾ ਹੁਣ ਮਿਹਨਤ ਦਾ ਮੁੱਲ ਹੀ ਲੈਣਾ,
ਹਾਂ, ਬਸ ਆਪਾਂ ਮਿਹਨਤ ਦਾ ਮੁੱਲ ਹੀ ਲੈਣਾਗਾ, ਸਾਰਾ ਕੁਝ ਸਾਹਮਣੇ ਜਮਾ।
ਜਾਇਜ਼ ਗੱਲ ਆ। ਸੋ ਬੱਤੀ ਹਜ਼ਾਰ ਦੀ ਬੱਚੀ ਮਿਲ ਜੂ ਗੱਭਣ।
ਉਹ ਮਾਂ ਇਹਦੀ ਵੀ ਦਿਖਾ ਸਕਦੇ ਆਪਾਂ ਜੇ ਬੰਦੇ ਨੇ ਕਿਸੇ ਨੇ ਦੇਖਣੀ ਹੋਵੇ,
ਠੀਕ ਹੈ, ਬਾ ਬੱਚੀ ਦੇਖੋ ਚੌਦਾਂ ਕਿਲੋ ਦੁੱਧ ਦੇਣ ਵਾਲੀ ਬੱਚੀ ਹੈਗੀ ਆ।
ਸਮਝਿਆ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਦੇਊ ਮਾਂ।
ਦੋ ਨਗ ਦਿਖਾਤੇ, ਪਿੰਡ ਜਟਾਣੇ ਕੋਠਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਆ ਦੇਖ ਕੇ ਖਰੀਦਦਾਰੀ ਕਰ।